ਵਿੱਚ ਵੀ ਨੰਗਾ ਆ ਗਿਆ ਤੋ ਦੁਸ਼ਾਲਾ ਉਡਾ ਦਿੱਤਾ ਗਿਆ। ਤੇ ਸਰਮਦ ਕਹਿੰਦਾ, ਜਹਾਂ ਪਨਾਹ ਬੜੀ ਬਖਸ਼ਿਸ਼ ਕੀਤੀ ਹੈ, ਮੈਨੂੰ ਬੜਾ ਕੀਮਤੀ ਦੁਸ਼ਾਲਾ ਔਰ ਆਪਣਾ ਦੁਸ਼ਾਲਾ ਦਿੱਤਾ, ਤੇ ਥੋੜੀ ਜਿਹੀਆਂ ਹੋਰ ਬਖਸ਼ਿਸ਼ ਕਰੋ, ਮੈਨੂੰ ਬਲਦੀ ਹੋਈ ਅੱਗ ਚਾਹੀਦੀ। ਤੇ ਔਰੰਗਜ਼ੇਬ ਨੇ ਸੋਚਿਆ, ਨੰਗਾ ਹੈ, ਸਰਦੀ ਹੈ, ਠੰਡ ਲੱਗ ਰਹੀ ਹੈ, ਠਿਠਰ ਰਿਹਾ। ਬਲਦੀ ਹੋਈ ਕੰਗੀਠੀ ਅੱਗੋਂ ਰੱਖੀ ਗਈ, ਉਹ ਦੁਸ਼ਾਲਾ ਉਹਨੇ ਉਸੇ 'ਚ ਪਾ ਦਿੱਤਾ। ਅੱਗ ਬਗੋਲਾ ਹੋ ਗਿਆ ਔਰੰਗਜ਼ੇਬ, ਬਈ ਮੇਰੀ ਦੇਣ ਨੂੰ ਤੂੰ ਠੁਕਰਾਇਆ, ਮੈਂ ਤੈਨੂੰ ਭੇਟ ਕੀਤਾ ਤੇ ਤੂੰ ਸਾੜ ਕੇ ਰੱਖ ਦਿੱਤਾ, ਔਰ ਐਸਾ ਤੂੰ ਕਿਉਂ ਕੀਤਾ? ਸਰਮਦ ਕਹਿੰਦਾ, ਪੇਸ਼ਾਨ ਦੇ ਲਿਬਾਸ ਹਰ ਕਿਰਾ ਐਬੇ ਦੀਦ, ਬੇਐਬਾਂ ਰਾ ਲਿਬਾਸ ਅਰਿਆਨੀ ਦਾ। ਦੋ ਲਫ਼ਜ਼ਾਂ 'ਚ ਬੜੀ ਗਹਿਰੀ ਗੱਲ ਕਹਿ ਗਏ। ਬਾਦਸ਼ਾਹ ਗੱਲ ਸੁਣ, ਲਿਬਾਸ ਦੀ ਲੋੜ ਪੈਂਦੀ ਏ, ਚੱਦਰ ਦੀ ਲੋੜ ਪੈਂਦੀ ਏ ਐਬਾਂ ਨੂੰ ਢੱਕਣ ਵਾਸਤੇ, ਨੰਗੇਜ ਨੂੰ ਢੱਕਣ ਵਾਸਤੇ, ਤੇ ਮੈਂ ਨੰਗਾ ਹਾਂ ਹੀ। ਤੈਨੂੰ ਲੋੜ ਹੈ ਇਹਨਾਂ ਚਾਦਰਾਂ ਦੀ, ਕਿਉਂਕਿ ਬੜੇ ਗੁਨਾਹ ਨੇ ਉਹ ਤੂੰ ਢੱਕਣੇ ਨੇ, ਬੜੇ ਪਾਪ ਨੇ ਉਹ ਤੂੰ ਢੱਕਣੇ ਨੇ, ਬੜਾ ਅਨਰਥ ਹੈ ਉਹ ਤੂੰ ਢੱਕਣਾ ਹੈ। ਤੈਨੂੰ ਚਾਦਰ ਦੀ ਲੋੜ ਹੈ, ਮੈਨੂੰ ਨਹੀਂ ਲੋੜ। ਪੇਸ਼ਾਂ ਦੇ ਲਿਬਾਸ ਹਰ ਕਿਰਾ ਐਬੇ ਦੀਦ, ਬੇਐਬਾਂ ਦਾ ਲਿਬਾਸ ਅਰਿਆਨੀ ਦਾ। ਐ ਔਰੰਗਜ਼ੇਬ, ਜਿਹੜਾ ਬੇਐਬ ਬੰਦਾ ਹੁੰਦਾ ਹੈ ਉਹਦਾ ਲਿਬਾਸ ਹੁੰਦਾ ਹੈ ਨੰਗੇਜ, ਨੰਗਾਪਣ। ਔਰ ਤੂੰ ਸੁਣਿਆ ਨਹੀਂ, ਸੱਚ ਨੰਗਾ ਹੀ ਹੁੰਦਾ, ਢੱਕਣ ਦੀ ਲੋੜ ਨਹੀਂ। ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ, ਸੱਚ ਫੁੱਲ ਦੀ ਤਰ੍ਹਾਂ ਹੁੰਦਾ। ਕੂੜੇ ਤੇ ਕਿਰਕਟ ਨੂੰ ਢੱਕਣ ਦੀ ਲੋੜ ਹੈ, ਗੰਦਗੀ ਨੂੰ ਢੱਕਣ ਦੀ ਲੋੜ ਹੈ, ਉਹਨੂੰ ਢੱਕਣਾ ਪੈਂਦਾ। ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ, ਹਮੇਸ਼ਾ ਸੱਚ ਫੁੱਲ ਦੀ ਤਰ੍ਹਾਂ ਹੁੰਦਾ, ਖਿੜਿਆ ਹੁੰਦਾ, ਉਹਦੇ 'ਚ ਮਹਿਕ ਹੁੰਦੀ ਹੈ। ਔਰੰਗਜ਼ੇਬ ਇਹ ਲਫ਼ਜ਼ ਸੁਣ ਕੇ ਅੱਗ ਬਗੋਲਾ ਹੋਇਆ, ਔਰ ਸ਼ਾਇਦ ਆਪ ਨੂੰ ਪਤਾ ਹੋਵੇ, ਇਹਨੂੰ ਦੂਜੇ ਦਿਨ ਹੀ ਫਾਂਸੀ ਤੇ ਚਾੜ੍ਹ ਦਿੱਤਾ ਗਿਆ ਸੀ। ਇਹਦੀ ਕਬਰ ਹੈ ਜਾਮਾ ਮਸਜਿਦ ਦੇ ਕੋਲ। ਮੌਲਾਨਾ ਅਬਦੁਲ ਕਲਾਮ ਆਜ਼ਾਦ ਨੇ ਸਰਮਦ ਦੇ ਬਾਰੇ ਲਿਖਿਆ ਕਿ ਹੋ ਸਕਦਾ ਹੈ ਖੁਦਾਵੰਦ ਤਾਲਾ ਔਰੰਗਜ਼ੇਬ ਦੇ ਸਾਰੇ ਗੁਨਾਹ ਮਾਫ ਕਰ ਦੇ, ਪਰ ਜੈਸੇ ਸਰਮਦ ਜੈਸੇ ਫਕੀਰ ਨੂੰ ਜਿਹੜਾ ਇਸਨੇ ਕਤਲ ਕੀਤਾ ਹੈ, ਇਹ ਗੁਨਾਹ ਨਾਕਾਬਲੇ ਮਾਫ ਹੈ। ਇਹ ਅਬਦੁਲ ਕਲਾਮ ਆਜ਼ਾਦ ਕਹਿੰਦਾ ਹੈ, ਉਹਦੀ ਆਪਣੀ ਸਵਾਨੇ ਉਮਰੀ ਦੇ ਚ ਲਫ਼ਜ਼ ਔਰੰਗਜ਼ੇਬ ਦੇ ਸੰਬੰਧ ਵਿੱਚ, ਬਈ ਇਹ ਉਸਨੇ ਬਹੁਤ ਘੋਰ ਪਾਪ ਕੀਤਾ। ਇੱਕ ਐਸੇ ਮਸਤ ਬੰਦੇ ਨੂੰ, ਇੱਕ ਐਸੇ ਰਮਜ਼ੀ ਬੰਦੇ ਨੂੰ, ਪਰ ਹੁਣ ਜਿਹੜੀਆਂ ਉਹ ਗੱਲਾਂ ਕਰਦਾ ਸੀ ਔਰੰਗਜ਼ੇਬ ਨਾਲ ਤਾਲਮੇਲ ਨਹੀਂ ਖਾਂਦੀਆਂ ਸੀ, ਉਹ ਪਾਗਲਾਂ ਵਾਲੀ ਗੱਲ ਪ੍ਰਤੀਤ ਹੁੰਦੀ ਸੀ।
ਔਰ ਯਕੀਨ ਜਾਣੋ, ਭਗਤ ਸਦਾ ਆਮ ਸੰਸਾਰ ਦੇ ਸਾਹਮਣੇ, ਪਰਿਵਾਰ ਦੇ ਸਾਹਮਣੇ ਪਾਗਲ ਹੀ ਪ੍ਰਤੀਤ ਹੋਏ। ਤੋ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੇ ਨੰਗੇ ਨੇ ਨੰਗ, ਭੁੱਖੇ ਲੱਖ ਨਾ ਭੁਖਿਆ, ਦੁਖੇ ਕੋੜ ਨਾ ਦੁਖੇ, ਨਾਨਕ ਪਿਰੀ ਭਿਖੰਦੋ ਸੁਭ ਦਿਸ਼ਟ। ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਦੀ ਸੁਭ ਦ੍ਰਿਸ਼ਟੀ ਹੈ, ਉਹ ਨੰਗੇ ਨਹੀਂ ਨੇ, ਉਹ ਭੁੱਖੇ ਨਹੀਂ ਨੇ। ਤੇ ਨੰਗੇ ਭੁੱਖੇ ਕੌਣ ਨੇ? ਹੁਣ ਸਾਹਿਬ ਕਹਿੰਦੇ ਨੇ, ਸੁਖ ਸਮੂਹਾ ਭੋਗ ਹੋਮ ਸਬਾਈ ਕੋ ਧਣੀ, ਨਾਨਕ ਹੱਬੋ ਰੋਗ ਮਿਰਤਕ ਨਾਮ ਵਿਹੂਣੀ। ਸਾਰੀ ਧਰਤੀ ਦਾ ਕੋਈ ਮਾਲਕ ਹੋ ਤੇ ਦੁਨੀਆ ਦੇ ਸਾਰੇ ਪਦਾਰਥ ਕੋਲ ਹੋਣ, ਪਰ ਅੰਦਰ ਨਾਮ ਦੀ ਕਣੀ ਨਹੀਂ, ਤਾਂ ਸਾਹਿਬ ਕਹਿੰਦੇ ਨੇ ਤੇ ਬਿਲਕੁਲ ਮੁਰਦਾ, ਉਹਦੇ ਕੋਲ ਬਦਬੂ ਆਏਗੀ, ਮੁਰਦਾ। ਸਮੁੰਦ ਸਾਹ ਸੁਲਤਾਨ, ਕਿਤਨਾ ਵੱਡਾ ਸੁਲਤਾਨ ਹੋਵੇ, ਮਹਾਰਾਜ ਕਹਿੰਦੇ ਜਿਤਨਾ ਜ਼ਮੀਨ ਤੇ ਪਾਣੀ ਹੈ। ਹੁਣ ਇਤਨੀ ਗੱਲ ਤੇ ਸਪਸ਼ਟ ਹੈ, ਤਿੰਨ ਹਿੱਸੇ ਪਾਣੀ ਹੈ ਤੇ ਇੱਕ ਹਿੱਸਾ ਜ਼ਮੀਨ ਹੈ, ਜ਼ਮੀਨ ਨਾਲੋਂ ਪਾਣੀ ਬਹੁਤ ਜ਼ਿਆਦਾ। ਤੋ ਮਹਾਰਾਜ ਕਹਿੰਦੇ ਨੇ ਸਮੁੰਦ ਸਾਹ ਸੁਲਤਾਨ ਗਿਰਹਮ ਸੇਤੀ ਮਾਲ ਧਨ, ਤੇ ਉਹਦੇ ਘਰ ਦੇ ਚ ਮਾਲ ਧਨ ਹੋਵੇ ਇਤਨਾ ਜਿੰਨੇ ਕਿ ਪਹਾੜ ਨੇ, ਸੋਨਾ ਚਾਂਦੀ ਇਤਨਾ ਹੋਵੇ ਜਿੰਨੇ ਜ਼ਮੀਨ ਦੇ ਉੱਤੇ ਪਹਾੜ ਨੇ, ਪਹਾੜਾਂ ਵਰਗਾ ਕੰਚਨ, ਪਹਾੜਾਂ ਵਰਗੀ ਚਾਂਦੀ ਉਹਦੇ ਘਰ ਹੋਵੇ। ਸਮੁੰਦਰ ਸਾਹ ਸੁਲਤਾਨ ਗਿਰਹ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸੈ। ਇੱਕ ਕੀੜੀ ਦੇ ਸਮਾਨ ਬੰਦਾ ਜੇ ਉਹਦੇ ਮਨ ਵਿੱਚ ਪਰਮਾਤਮਾ ਦਾ ਨਾਮ ਹੈ, ਕੀੜੀ ਦੇ ਸਮਾਨ ਜਿਹਨੂੰ ਕੋਈ ਨਾ ਜਾਣਦਾ ਹੋਵੇ, ਜਿਹਦੀ ਜ਼ਾਤ ਨਹੀਂ, ਪਾਤ ਨਹੀਂ, ਕੁਛ ਵੀ ਨਹੀਂ, ਅਗਰ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੈ ਤਾਂ ਸਾਹਿਬ ਕਹਿੰਦੇ ਉਹ ਇਤਨਾ ਵੱਡਾ ਜਿਹੜਾ ਸੁਲਤਾਨ ਹੈ, ਉਹਦੇ ਪੈਰਾਂ ਦੀ ਖਾਕ ਵੀ ਨਹੀਂ। ਉਹ ਜਿਸ ਰਸ ਦਾ ਮਾਲਕ ਹੈ ਉਹ ਸ਼ਹਿਨਸ਼ਾਹ ਕੋਲ ਕੋਈ ਨਹੀਂ। ਇਹ ਤੇ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਬਾਹਰ ਦਾ ਧਨ ਦਿਸ ਪੈਂਦਾ ਹੈ, ਅੰਦਰ ਦਾ ਧਨ ਦਿਸਦਾ ਨਹੀਂ। ਬਸ ਇੱਥੋਂ ਇੱਥੋਂ ਹੀ ਥੋੜ੍ਹੀ ਜਿਹੀ ਜਿਹੜੀ ਗੜਬੜ ਸ਼ੁਰੂ ਹੋ ਜਾਂਦੀ ਹੈ। ਬਾਹਰ ਦਾ ਧਨ ਦਿਸ ਪੈਂਦਾ ਵੀ ਹਾਂ, ਇਹਦੇ ਕੋਲ ਇੰਨਾ ਸਾਜ਼ੋ ਸਮਾਨ ਹੈ, ਸੋਨਾ ਹੈ, ਚਾਂਦੀ ਹੈ, ਮਹਿਲ ਨੇ, ਮਾੜੀਆਂ ਨੇ, ਪਰ ਹੁਣ ਇਸ ਬੰਦੇ ਕੋਲ ਖਿਮਾ ਹੈ, ਸੀਲ ਹੈ, ਸੰਜਮ ਹੈ, ਦਇਆ ਹੈ, ਗਿਆਨ ਹੈ, ਵਿਗਿਆਨ ਹੈ, ਦਿਸਦਾ ਨਹੀਂ। ਇਹ ਸਭ ਕੁਝ ਨਹੀਂ ਦਿਸਦਾ, ਅੰਦਰ ਦੀ ਦੌਲਤ ਨਹੀਂ ਦਿਸਦੀ, ਬਾਹਰ ਦੀ ਦੌਲਤ ਦਿਸ ਪੈਂਦੀ ਹੈ। ਇਸ ਵਾਸਤੇ ਜਿਹਦੇ ਕੋਲ ਸਿਰਫ ਬਾਹਰ ਦੀਆਂ ਅੱਖਾਂ ਨੇ ਉਹ ਪ੍ਰਭਾਵਿਤ ਹੋ ਜਾਂਦਾ ਹੈ ਬਾਹਰੋਂ, ਪਰ ਜਿਸ ਕਿਸੇ ਕੋਲ ਕੋਈ ਅੰਦਰ ਦੀ ਅੱਖ ਹੋਵੇ ਤਾਂ ਫਿਰ ਉਹ ਅੰਦਰ ਦੀ ਦੌਲਤ ਤੇ ਪ੍ਰਭਾਵਿਤ ਹੁੰਦਾ, ਪਰ ਇਹ ਅੱਖਾਂ ਘੱਟ ਹੁੰਦੀਆਂ। ਮੀਰਾ ਜੰਗਲਾਂ ਦੇ ਵਿੱਚ ਕਦਮ ਕਦਮ ਦੇ ਉੱਤੇ ਖਾਕ ਛਾਣਦੀ ਰਹੀ ਔਰ ਜੀਵਨ ਭਰ ਕਹਿੰਦੇ ਕਿਸੇ ਨੇ ਰਾਤ ਮੰਦਰ ਦੇ ਵਿੱਚ ਵੀ ਉਹਨੂੰ ਠਹਿਰਨ ਨਹੀਂ ਦਿੱਤਾ। ਰਾਜਸਥਾਨ ਦੇ ਕਿਸੇ ਮੰਦਰ ਦੇ ਚਲੀ ਜਾਏ ਵੀ ਮੈਂ ਰਾਤ ਬਸਰ ਕਰਨੀ ਹੈ, ਧੱਕੇ ਮਾਰ ਕੇ ਕੱਢ ਦਿੰਦੇ ਸੀ, ਤੂੰ ਕੁਲੰਕਨੀ ਹੈ, ਕੁਨਾਰੀ ਹੈ। ਅੱਜ ਲੋਕੀ ਪੂਜਦੇ ਪਏ ਨੇ।
ਮੁਰਦਾ ਮਨੁੱਖ, ਮੁਰਦਾ ਰੂਹ ਕਰੀਬਨ ਕਰੀਬਨ ਮੁਰਦਿਆਂ ਨੂੰ ਪੂਜਦੇ ਨੇ, ਹਕੀਕਤ ਹੈ। ਮੀਰਾਂ ਚਲੀ ਗਈ, ਅੱਜ ਉਸ ਦੇ ਗੀਤ ਗਾਉਂਦੇ ਨੇ। ਜੀਵਨ ਭਰ ਸਿਵਾਏ ਠੋਕਰਾਂ ਤੋਂ ਮੀਰਾਂ ਦੇ ਪੱਲੇ ਹੋਰ ਕੁਝ ਨਹੀਂ ਪਿਆ। ਔਰ ਸਰਮਦ ਵੀ ਇਸੇ ਤਰੀਕੇ ਨਾਲ ਅੱਜ ਉਸ ਦੀ ਕਬਰ ਨੂੰ ਪੂਜਦੇ ਨੇ ਉੱਥੇ ਜਾਮਾ ਮਸਜਿਦ ਵਿੱਚ। ਪਰ ਜੀਵਦਿਆਂ ਜੀਵ ਜਗਤ ਮੁਖਾਲਫ ਸੀ, ਤਾਲਮੇਲ ਨਹੀਂ ਬੈਠ ਸਕੇ ਉਹਦੀ ਗੱਲਾਂ ਨਾਲ, ਉਹਦੇ ਬਚਨਾਂ ਨਾਲ। ਔਰ ਲੋਕੀ ਹੈਰਾਨ ਹੁੰਦੇ ਸਨ, ਪਰ ਕਿਹੜੀ ਦੁਨੀਆ ਦੀ ਗੱਲ ਕਰਦਾ, ਇਹ ਕਿੱਥੋਂ ਦੀ ਗੱਲ ਕਰਦਾ। ਔਰ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਟੀਕੇ ਦੀ ਲੋੜ ਹੈ, ਫਿਰ ਟੀਕੇ ਦੇ ਵੀ ਟੀਕੇ ਦੀ ਲੋੜ ਹੈ, ਫਿਰ ਉਸ ਟੀਕੇ ਦੀ ਵੀ ਵਿਆਖਿਆ ਦੀ ਲੋੜ ਹੈ। ਪਤਾ ਕਿਉਂ? ਗੱਲ ਸਮਝ 'ਚ ਨਹੀਂ। ਤੇ ਜੇ ਗੱਲ ਸਮਝ 'ਚ ਨਹੀਂ ਆਉਂਦੀ ਤੇ ਇਤਨੀ ਗੱਲ ਸਪਸ਼ਟ ਹੈ, ਕਿਸੇ ਹੋਰ ਦੁਨੀਆ ਦੀ ਗੱਲ ਹੈ, ਇਸ ਦੁਨੀਆ ਦੀ ਗੱਲ ਨਹੀਂ, ਇਸ ਦੁਨੀਆ ਦੀ ਬਿਲਕੁਲ ਇਹ ਗੱਲ ਨਹੀਂ ਹੈ, ਇਹ ਮੈਂ ਅਰਜ਼ ਕਰਦੇ ਹਾਂ। ਤੇ ਜੇ ਤੁਸੀਂ ਕੋਈ ਇਸ ਦੁਨੀਆ ਦੀ ਗੱਲ ਸੁਣਨ ਵਾਸਤੇ ਆਓ ਤਾਂ ਗੁਰਦੁਆਰੇ ਸਿਵਾਏ ਮਾਯੂਸੀ ਤੋਂ ਹੋਰ ਤੁਹਾਡੇ ਪੱਲੇ ਕੁਝ ਨਹੀਂ ਪਏਗਾ। ਇਸ ਵਾਸਤੇ ਅਕਸਰ ਕਈ ਦਫਾ ਮਾਯੂਸ ਤੇ ਨਿਰਾਸ਼ ਬੰਦੇ ਕਹਿ ਉੱਠਦੇ ਨੇ ਵੀ ਕੋਈ ਗੀਤ ਸੁਣਾ, ਕੋਈ ਟੋਇਆ ਟੱਪਾ ਸੁਣਾ, ਕਿਹੜੇ ਚੱਕਰਾਂ 'ਚ ਪਏ ਆ, ਐਵੇਂ ਬੇਜ਼ਾਰ ਕੀਤਾ ਹੋਇਆ, ਐਵੇਂ ਪਰੇਸ਼ਾਨ ਕੀਤਾ ਹੋਇਆ, ਐਵੇਂ ਲੋਕੀ ਔਖੇ ਹੋ ਜਾਂਦੇ। ਕਾਰਨ ਗੁਰਬਾਣੀ ਇਸ ਦੁਨੀਆ ਦੀ ਗੱਲ ਨਹੀਂ ਹੈ, ਇਸ ਸੰਸਾਰ ਦੀ ਗੱਲ ਨਹੀਂ ਹੈ, ਕਿਸੇ ਹੋਰ ਦੁਨੀਆ ਦੀ ਗੱਲ ਹੈ, ਕਿਸੇ ਹੋਰ ਜਗਤ ਦੀ ਗੱਲ ਹੈ। ਤੇ ਜੇ ਤੁਸੀਂ ਸਿਰਫ ਇਸ ਜਗਤ ਦੀ ਗੱਲ ਇੱਥੇ ਲੱਭਣ ਵਾਸਤੇ ਆਏ ਹੋ ਤਾਂ ਗਲਤ ਥਾਂ ਤੇ ਆ ਗਏ। ਇੱਥੇ ਸੰਸਾਰ ਦੀ ਕੋਈ ਗੱਲ ਨਹੀਂ, ਇੱਥੇ ਸੰਸਾਰ ਤੋਂ ਉੱਚੀ ਗੱਲ ਹੈ। ਇਸ ਵਾਸਤੇ ਬਾਣੀ ਨਾਲ ਜਿਹੜਾ ਤਾਲਮੇਲ ਬਿਠਾਣਾ ਹੈ ਬੜੀ ਔਖੀ ਗੱਲ ਹੈ। ਮਾਂ ਵੀ ਔਖੀ ਹੈ ਕਬੀਰ ਤੋਂ, ਰੋਂਦੀ, ਤੇ ਜਿਸ ਦੀ ਮਾਂ ਜਿਸ ਤੋਂ ਔਖੀ ਹੈ, ਤੁਸੀਂ ਖੁਦ ਅੰਦਾਜ਼ਾ ਲਗਾ ਲਓ ਪੜੋਸੀਆਂ ਦਾ ਕੀ ਹਾਲ ਹੋਵੇਗਾ ਤੇ ਬਾਕੀਆਂ ਦਾ ਕੀ ਹਾਲ ਹੋਵੇਗਾ, ਸ਼ਰੀਕਾਂ ਦਾ ਕੀ ਹਾਲ ਹੋਵੇਗਾ, ਪਰਿਵਾਰ ਦਾ ਇਹ ਹਾਲ, ਇੰਨੇ ਔਖੇ ਨੇ। ਔਖੀ ਕਿਹੜੀ ਗੱਲ ਤੇ ਹੈ? ਇੱਕ ਦੋਏ ਮੰਦਰ, ਇੱਕ ਦੋਏ ਬਾਟ। ਬਈ ਇੱਕ ਦੋ ਤੇ ਹਰ ਵਕਤ ਸਾਧੂ ਘਰ ਦੇ ਚ ਹੀ ਬਣੇ ਰਹਿੰਦੇ ਨੇ, ਰੱਬ ਦੀ ਚਰਚਾ ਹੀ ਛੇੜੀ ਰੱਖਦੇ, ਹੋਰ ਕੋਈ ਕੰਮ ਹੀ ਕੋਈ ਨਹੀਂ, ਧੰਦਾ ਹੀ ਨਹੀਂ। ਤੇ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ ਕਬੀਰ ਦਾ ਘਰ ਕਿੱਥੇ। ਤੇ ਹੁਣ ਕਬੀਰ ਦੀ ਮਾਂ ਕਹਿੰਦੀ ਬਸ ਇਸ ਚਰਚਾ ਵਾਸਤੇ ਸਿਰਫ ਸਾਡਾ ਹੀ ਘਰ ਰਹਿ ਗਿਆ, ਕਿਸੇ ਹੋਰ ਘਰ ਜਾਣ, ਇੱਥੇ ਹੀ ਆਉਂਦੇ ਨੇ। ਅਗਰ ਸੰਤ ਬਨਾਰਸ ਦੇ ਵਿੱਚ ਸਿਰਫ ਕਬੀਰ ਦੇ ਘਰ ਹੀ ਆਉਣਾ ਚਾਹੁੰਦਾ ਹੈ, ਕਿਸੇ ਹੋਰ ਦੇ ਘਰ ਨਹੀਂ, ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਲਓ ਕਬੀਰ ਕਿਸ ਉੱਚੀ ਪੱਧਰ ਦਾ ਮਾਲਕ ਹੋਵੇ। ਕੋਈ ਭਗਤ, ਕੋਈ ਸੰਤ ਬਨਾਰਸ ਆਵੇ ਤੇ ਬਨਾਰਸ ਆ ਕੇ ਉਹ ਪੁੱਛੇ ਕਬੀਰ ਕਿੱਥੇ ਰਹਿੰਦਾ ਹੈ, ਜਿੱਥੇ ਬੜੇ ਬੜੇ ਵਿਦਿਆਲੇ ਸਨ, ਪੰਡਤ, ਪੁਰੋਹਿਤ, ਉਪਾਧੇ, ਚਤੁਰਵੇਦੀ, ਤ੍ਰਿਵੇਦੀ ਰਹਿਣ ਵਾਲੇ, ਉੱਥੇ ਕੋਈ ਇਹ ਆ ਕੇ ਪੁੱਛੇ ਕਬੀਰ ਕਿੱਥੇ ਰਹਿੰਦਾ ਹੈ, ਇੱਥੋਂ ਕਬੀਰ ਦੀ ਮਹਾਨਤਾ ਦਾ ਪਤਾ ਚੱਲਦਾ।
ਉਹਦੀ ਅਜ਼ਮਤ ਦਾ ਪਤਾ ਚੱਲਦਾ ਹੈ। ਔਰ ਜਿਹੜਾ ਉੱਥੇ ਕਬੀਰ ਦਾ ਘਰ ਪੁੱਛਦਾ ਹੈ, ਕੁਦਰਤੀ ਗੱਲ ਹੈ ਉਸ ਦਾ ਕੁਝ ਕਬੀਰ ਨਾਲ ਤਾਲਮੇਲ ਵੀ ਬੈਠਦਾ, ਤਾਂ ਉਹ ਪੁੱਛਦਾ, ਨਹੀਂ ਤੇ ਨਾ ਪੁੱਛੇ। ਤੇ ਜਦ ਉਹ ਪੁੱਛਦਾ ਹੈ ਤੇ ਪੁੱਛਦਿਆਂ ਪੁੱਛਦਿਆਂ ਕਬੀਰ ਤੱਕ ਪਹੁੰਚ ਵੀ ਜਾਂਦਾ। ਮਾਂ ਬੜੀ ਔਖੀ, ਕਹਿੰਦੀ ਹੱਦ ਹੋ ਗਈ, ਇੱਕ ਦੋ ਤੇ ਇੱਥੇ ਬਣੇ ਹੀ ਰਹਿੰਦੇ ਨੇ ਹਰ ਵਕਤ, ਤੇ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ ਕਬੀਰ ਕਿੱਥੇ ਰਹਿੰਦਾ, ਕਬੀਰ ਕਬੀਰ ਦਾ ਘਰ ਹੋਇਆ ਕਿ ਧਰਮਸ਼ਾਲਾ ਹੋ ਗਈ। ਔਖੀ। ਇੱਕ ਦੋਏ ਮੰਦਰ, ਹਮੇਸ਼ਾ ਭਗਤਾਂ ਦੇ ਘਰ ਧਰਮਸ਼ਾਲਾ ਬਣ ਜਾਂਦੇ ਨੇ, ਇਤਨੀ ਮੈਂ ਅਰਜ਼ ਕਰਦੀ, ਹਮੇਸ਼ਾ ਭਗਤਾਂ ਦੇ ਘਰ ਮੰਦਰ ਬਣ ਜਾਂਦੇ ਨੇ। ਔਰ ਗੁਸਤਾਖੀ ਮਾਫ, ਹਮੇਸ਼ਾ ਸੰਸਾਰੀਆਂ ਦੇ ਘਰ ਕਲੱਬ ਬਣ ਜਾਂਦੇ ਨੇ, ਜੂਏ ਖਾਨੇ ਬਣ ਜਾਂਦੇ, ਸ਼ਰਾਬ ਖਾਨੇ ਬਣ ਜਾਂਦੇ ਨੇ, ਅਯਾਸ਼ੀ ਦੇ ਅੱਡੇ ਬਣ ਜਾਂਦੇ। ਹਮੇਸ਼ਾ ਭਗਤਾਂ ਦੇ ਘਰ ਮੰਦਰ ਬਣ ਜਾਂਦੇ ਨੇ, ਧਰਮਸ਼ਾਲਾ ਬਣ ਜਾਂਦੇ। ਹਕੀਕਤ ਹੈ, ਭਗਤ ਦਾ ਜਿੱਥੇ ਜਨਮ ਵੀ ਹੋਵੇ ਤੇ ਤੀਰਥ ਬਣ ਜਾਂਦਾ, ਭਗਤ ਦਾ ਜਿੱਥੇ ਅੰਤ ਵੀ ਹੋਵੇ ਤੇ ਗੁਰਦੁਆਰਾ ਬਣ ਜਾਂਦਾ, ਮੰਦਰ ਬਣ ਜਾਂਦਾ। ਭਗਤ ਜਿੱਥੇ ਹੱਸਿਆ ਵੀ ਹੈ, ਜਿੱਥੇ ਰੋਇਆ ਹੈ, ਜਿੱਥੇ ਬੈਠਿਆ ਹੈ, ਜਿੱਥੇ ਕੋਈ ਜ਼ਿੰਦਗੀ ਦਾ ਰਸ ਮਾਣਿਆ ਹੈ, ਉੱਥੇ ਵੀ ਇਹ ਸਥਾਨ ਬਣ ਜਾਂਦਾ। ਧਰਮਸ਼ਾਲਾ ਉਹ ਖੁਦ ਧਰਮਸ਼ਾਲਾ ਹੈ, ਉਹਦੇ ਅੰਦਰੋਂ ਧਰਮਸ਼ਾਲਾ ਜਨਮ ਲੈਂਦੀਆਂ, ਉਹ ਐਸੀ ਧਰਮ ਦੀ ਮੂਰਤੀ ਹੈ। ਤੋ ਆਮ ਬੰਦਿਆਂ ਦਾ ਤਾਲਮੇਲ ਬਿਠਾਣਾ ਬੜੀ ਔਖੀ ਗੱਲ ਹੋ ਜਾਂਦੀ ਹੈ। ਤੋ ਕਬੀਰ ਦੀ ਮਾਂ ਕਹਿੰਦੀ ਇੱਕ ਦੋ ਤੇ ਘਰ ਵਿੱਚ ਬਣੇ ਰਹਿੰਦੇ ਨੇ, ਇੱਕ ਦੋ ਰਸਤਾ ਹੀ ਪੁੱਛਦੇ ਰਹਿੰਦੇ ਨੇ। ਫਿਰ ਹੋਰ ਜਿਹੜੀ ਦੁਖਤ ਹੁੰਦੀ ਹੈ ਉਹ ਇਸ ਗੱਲ ਤੋਂ ਕਿ ਮੂੰਡ ਪਲੋਸ ਕਮਰ ਬੰਦ ਪੋਥੀ, ਹਮਕੋ ਚਾ ਬਨੇ ਉਨਕੋ ਰੋਟੀ। ਬੱਚਿਆਂ ਸੇ ਰੋਟੀ ਬਣਾਈ ਦੀ ਹੈ ਤੇ ਇਹ ਚੁੱਕ ਕੇ ਉਹਨਾਂ ਸਾਧੂਆਂ ਦੇ ਅੱਗੋਂ ਰੱਖ ਦਿੰਦਾ ਤੇ ਸਾਨੂੰ ਭੁੱਖਾ ਹੀ ਸੌਣਾ। ਜਾਂ ਕਹਿੰਦਾ ਹੈ ਛੋਲੇ ਚੱਬ ਕੇ ਰਾਤ ਕੱਟ ਲਓ, ਹੁਣ ਕਿੱਥੇ ਬਣਾਓਗੇ, ਬਣਿਆ ਹੋਇਆ ਭੋਜਨ ਉਹਨਾਂ ਨੂੰ ਛਕਾ ਦਿੰਦਾ। ਫਿਰ ਐਸਾ ਹੁੰਦਾ ਹੈ, ਹਮਕੋ ਸਾਥਰ ਉਨਕੋ ਖਾਟ, ਘਰ ਦੇ ਬਿਸਤਰੇ ਉਹਨਾਂ ਨੂੰ ਦੇ ਦਿੰਦਾ, ਚਾਰ ਪਾਈਆਂ, ਸਾਨੂੰ ਕਹਿੰਦਾ ਭੁੰਜੇ ਹੀ ਪਏ ਰਹੋ, ਰਾਤ ਕੱਟ ਲਓ, ਕੀ ਕਰੀਏ, ਸੰਤ ਆ ਗਏ, ਭਗਤ ਆ ਗਏ ਨੇ। ਔਰ ਕਬੀਰ ਦੀ ਮਾਂ ਦੁਖਤ ਹੋ ਕੇ ਇਤਨਾ ਤੱਕ ਕਹਿੰਦੀ ਏ, ਮੁੰਡਿਆ ਮੁੰਡਿਆ ਹੋਏ ਏਕ, ਇਹ ਮੁੰਡਿਆ ਬੂਡਤ ਕੀ ਟੇਕ। ਸੁਨੋ ਦਿਰਾਨੀ ਸੁਨੋ ਜਠਾਨੀ, ਅਚਰਜ ਏਕ ਭਇਓ, ਸਾਤ ਸੂਤ ਇਨ ਮੁੰਡਿਆ ਖੋਏ, ਇਹ ਮੁੰਡਿਆ ਕਿਉਂ ਨਾ ਮੋਏ। ਇਤਨੀ ਗੱਲ ਕਹਿਣ ਤੋਂ ਮੇਰੀ ਮੁਰਾਦ ਇਹ ਹੈ ਕਿ ਭਗਤਾਂ ਨਾਲ ਮਾਂ ਬਾਪ ਵੀ ਤਾਲਮੇਲ ਨਹੀਂ ਬਿਠਾ ਸਕੇ, ਭਗਤ ਨਾਲ ਭਰਾ ਭਾਈ ਬੰਦ ਸ਼ਰੀਕ ਤਾਲਮੇਲ ਨਹੀਂ ਬਿਠਾ ਸਕੇ, ਕੈਕਈ ਰਾਮ ਨਾਲ ਤਾਲਮੇਲ ਨਹੀਂ ਬਿਠਾ ਸਕੇ, ਸ਼ਰੀਕਾਂ ਦੇ ਚੋਂ ਕੰਸ ਮਾਮਾ ਹੈ ਕ੍ਰਿਸ਼ਨ ਦਾ, ਕ੍ਰਿਸ਼ਨ ਨਾਲ ਤਾਲਮੇਲ ਨਹੀਂ ਬਿਠਾ ਸਕੇ, ਪ੍ਰਿਥੀ ਚੰਦ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਭਰਾ ਹੈ, ਤਾਲਮੇਲ ਨਹੀਂ ਬਿਠਾ ਸਕੇ।
ਬਾਬਾ ਮੋਹਨ ਮੋਰੀ ਜੀ ਇਹ ਤਾਲਮੇਲ ਨਹੀਂ ਬਿਠਾ ਸਕੇ ਗੁਰੂਆਂ ਨਾਲ। ਤਦੇ ਤੇ ਭਾਈ ਗੁਰਦਾਸ ਜੀ ਨੂੰ ਲਿਖਣਾ ਪਿਆ, ਮੋਹਨ ਕਮਲਾ ਹੋਇਆ ਚੌਬਾਰਾ ਮੋਰੀ ਮਨਵਾਇਆ, ਮੀਣਾ ਹੋਇਆ ਪ੍ਰਿਥੀਆ ਕਰ ਕਰ ਠੇਡਕ ਬਰਲ ਚਲਾਇਆ, ਮਹਾਦੇਵ ਅਹਮੇਵ ਕਰ ਕਰ ਬੇਮੁਖ ਪੁੱਤਾਂ ਭੌਂਕਾਇਆ, ਚੰਦਨ ਵਾਸ ਨਾ ਵਾਸ ਬੁਹਾਇਆ। ਵੀ ਚੰਦਨ ਦੇ ਨੇੜੇ ਰਹਿ ਕੇ ਇਹ ਚੰਦਨ ਦੀ ਮਹਿਕ ਨਹੀਂ ਲੈ ਸਕੇ, ਨਹੀਂ ਲੈ ਸਕੇ। ਔਰ ਹਕੀਕਤ ਹੈ, ਨਜ਼ਲਾ ਹੋਵੇ ਸੁਗੰਧੀ ਨਹੀਂ ਆਉਂਦੀ। ਅਗਿਆਨਤਾ ਤੇ ਅੰਦਰ ਹਿਰਦਾ ਬੜਾ ਕਠੋਰ ਹੋਵੇ ਤੇ ਗੁਣਾਂ ਦੀ ਮਹਿਕ ਨਹੀਂ ਆਉਂਦੀ, ਫਿਰ ਤਾਲਮੇਲ ਨਹੀਂ ਬੈਠਦਾ। ਔਰ ਕਰੀਬਨ ਕਰੀਬਨ ਜਦ ਵੀ ਕਿਸੇ ਨੇ ਸਚਾਈ ਦੀ ਸ਼ਿਖਰਤਾ ਨੂੰ ਛੋਹਿਆ, ਸੰਸਾਰ ਨੇ ਉਸ ਨੂੰ ਪਾਗਲ ਆਖਿਆ। ਔਰ ਅਜੇ ਤੱਕ ਜੇ ਕਿਸੇ ਨੂੰ ਪਾਗਲ ਨਹੀਂ ਆਖਿਆ ਤੇ ਉਸਨੇ ਸੱਚ ਦੀ ਸ਼ਿਖਰਤਾ ਨੂੰ ਨਹੀਂ ਛੋਹਿਆ ਹੋਵੇਗਾ। ਇਤਨੀ ਮੈਂ ਅਰਜ਼ ਕਰਦਾ, ਉਹਦਾ ਤਾਲਮੇਲ ਬੈਠੇਗਾ ਹੀ ਨਹੀਂ। ਇੱਕ ਪਾਗਲ ਹੈ, ਇੱਕ ਭਗਤ ਹੈ, ਸੰਸਾਰੀ ਦੀ ਦ੍ਰਿਸ਼ਟੀ 'ਚ ਦੋਵੇਂ ਪਾਗਲ ਨੇ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਨਾ ਪਾਗਲ ਨਾਲ ਜੋੜ ਬੈਠਦਾ ਤੇ ਨਾ ਭਗਤਾਂ ਨਾਲ ਜੋੜ ਬੈਠਦਾ। ਤਾਂ ਮੈਂ ਅਰਜ਼ ਕਰ ਰਿਹਾ ਸੀ, ਉਹ ਮਨਸੂਰ ਕਿਧਰੇ ਅਨਲ ਹਲ ਅਨਲ ਹਕ ਆਖਣ ਲੱਗ ਪਿਆ। ਕਹਿਣ ਲੱਗਾ, ਉਹ ਜਿਹੜਾ ਪ੍ਰਕਾਸ਼ ਹੈ, ਉਹ ਜਿਹੜਾ ਨੂਰ ਹੈ ਜਿਹਨੂੰ ਖੁਦਾ ਕਹਿੰਦੇ ਨੇ, ਉਹ ਮੇਰੇ ਅੰਦਰ ਪ੍ਰਗਟ ਹੋਇਆ, ਉਹ ਮੈਂ ਹੀ ਹਾਂ। ਕਬੀਰ ਜਾਂ ਕੋ ਖੋਜਤੇ ਪਾਇਆ ਸੋਈ ਠੌਰ, ਸੋਈ ਫਿਰ ਕੇ ਤੂੰ ਭਇਆ ਜਾਂ ਕੋ ਕਹਤਾ ਔਰ। ਤੁਸੀਂ ਭਗਤਾਂ ਤੇ ਸਵਾਲ ਕਰਨ ਵੀ ਤੂੰ ਕੌਣ ਹੈ, ਉਹ ਇਸ ਤਰ੍ਹਾਂ ਦਾ ਨਹੀਂ ਕਹਿਣਗੇ ਕਿ ਮੈਂ ਫਲਾਣਾ, ਜਿਵੇਂ ਆਮ ਲੋਕੀ ਦੱਸ ਦਿੰਦੇ। ਜ਼ਾਤ ਵੀ ਦੱਸ ਦੇਣਗੇ, ਪਾਤ ਵੀ ਦੱਸ ਦੇਣਗੇ, ਨਾਮ ਵੀ ਦੱਸ ਦੇਣਗੇ, ਧਾਮ ਵੀ ਦੱਸ ਦੇਣਗੇ। ਭਗਤ ਇਸ ਤਰ੍ਹਾਂ ਨਹੀਂ ਕਹਿੰਦੇ। ਭਗਤਾਂ ਦੇ ਕਹਿਣ ਦੇ ਢੰਗ ਕੁਝ ਨਿਰਾਲੇ ਨੇ। ਉਹ ਕਿਸੇ